ਕੀ ਤੁਸੀਂ ਸੋਸ਼ਲ ਮੀਡੀਆ ਪਲੇਟਫਾਰਮ ਦੀ ਸਹੀ ਵਰਤੋਂ ਕਰ ਰਹੇ ਹੋ? ਕੀ ਤੁਸੀਂ ਆਪਣਾ ਕੀਮਤੀ ਸਮਾਂ ਸੋਸ਼ਲ ਮੀਡੀਆ ਤੇ ਗਵਾ ਰਹੇ ਹੋ? ਕੀ ਤੁਸੀਂ ਉਸ ਤੋਂ ਕੋਈ ਕਮਾਈ ਕਰ ਰਹੇ ਹੋ? ਹਾਂਜੀ, ਨਮਸਕਾਰ ਦੋਸਤੋ, social media tips YouTube channel ਤੇ ਤੁਹਾਡਾ ਸਵਾਗਤ ਹੈ ਜੀ। ਬਹੁਤ ਬਹੁਤ ਧੰਨਵਾਦ ਜੀ ਸਾਡੇ ਚੈਨਲ ਤੇ ਆਉਣ ਵਾਸਤੇ। ਕਹਿੰਦੇ ਅੱਜ ਕੱਲ੍ਹ ਹਰ ਕੋਈ ਅਨੇਕਾਂ ਸੋਸ਼ਲ ਮੀਡੀਆ ਪਲੇਟਫਾਰਮ ਦੀ ਵਰਤੋਂ ਕਰ ਰਿਹਾ ਹੈ। ਅਲੱਗ-ਅਲੱਗ ਪਲੇਟਫਾਰਮ ਨੇ ਸਾਡੇ ਸੋਸ਼ਲ ਮੀਡੀਆ ਦੇ, ਜਿਸ ਤਰ੍ਹਾਂ YouTube, Facebook, Instagram ਅਤੇ ਹੋਰ ਬਹੁਤ ਸਾਰੇ ਪਲੇਟਫਾਰਮ, ਜਿਨ੍ਹਾਂ ਦੀ ਅਸੀਂ ਹਰ ਰੋਜ਼ ਵਰਤੋਂ ਕਰ ਰਹੇ ਹਾਂ। ਕੀ ਤੁਸੀਂ ਉਹਨਾਂ ਦੀ ਸਹੀ ਵਰਤੋਂ ਕਰ ਰਹੇ ਹੋ? ਕੀ ਤੁਹਾਨੂੰ ਉਹਦੇ ਬਾਰੇ ਜਾਣਕਾਰੀ ਹੈ? ਕੀ ਤੁਸੀਂ ਉਸ ਤੋਂ ਕਮਾਈ ਕਰਨਾ ਚਾਹੁੰਦੇ ਹੋ? ਸੋ ਇਹਨਾਂ ਗੱਲਾਂ ਬਾਰੇ ਆਪਾਂ ਇਸ ਚੈਨਲ ਤੇ ਹਰੇਕ ਵੀਡੀਓ ਦੇ ਵਿੱਚ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਿਆ ਕਰਾਂਗੇ। ਕਹਿੰਦੇ ਚੰਗਾ ਹੋਵੇਗਾ ਜੇਕਰ ਅਸੀਂ ਸਮਾਂ ਬਰਬਾਦ ਕਰਨ ਦੀ ਬਜਾਏ ਅਸੀਂ ਥੋੜ੍ਹਾ ਜਿਹਾ ਸਮਾਂ ਮਿਹਨਤ ਕਰਕੇ ਅਸੀਂ ਇਸ ਸੋਸ਼ਲ ਮੀਡੀਆ ਤੋਂ ਕੁਝ ਕਮਾਈ ਕਰ ਸਕੀਏ, ਸਾਡੇ ਲਈ ਬਹੁਤ ਵਧੀਆ ਹੋਏਗਾ। ਜੇ ਅਸੀਂ ਆਪਣਾ ਕੀਮਤੀ ਸਮਾਂ ਗਵਾਉਣ ਦੀ ਬਜਾਏ ਉਸ ਨੂੰ ਇੱਕ ਮਿਹਨਤ ਦੇ ਰੂਪ ਵਿੱਚ ਅਸੀਂ ਵਰਤੀਏ, ਉਸ ਨੂੰ ਚੰਗੇ ਕੰਮ ਦੇ ਵਿੱਚ ਵਰਤੀਏ, ਤਾਂ ਕਿ ਅਸੀਂ ਕੁਛ ਨਾ ਕੁਛ ਕਮਾਈ ਕਰ ਸਕੀਏ ਤੇ ਸਾਡੀ ਮਿਹਨਤ ਸਾਡੇ ਪੱਲੇ ਪੈ ਜਾਈਏ। ਇਸ ਲਈ ਅਸੀਂ ਇੱਕ ਆਪਣਾ ਨਵਾਂ YouTube channel ਸ਼ੁਰੂ ਕਰਨ ਜਾ ਰਹੇ ਹਾਂ, social media tips, ਜਿਸ ਦੇ ਬਾਰੇ ਅਸੀਂ ਸਾਰੇ ਸੋਸ਼ਲ ਮੀਡੀਆ ਪਲੇਟਫਾਰਮ ਦੇ ਬਾਰੇ ਤੁਹਾਨੂੰ ਜਾਣਕਾਰੀ ਦਿੰਦੇ ਰਿਹਾ ਕਰਾਂਗੇ। ਤੇ ਤੁਸੀਂ ਸਾਡੇ YouTube channel ਨੂੰ ਸਬਸਕ੍ਰਾਈਬ ਕਰੋ ਅਤੇ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਸੋ ਇਸ ਚੈਨਲ ਰਾਹੀਂ ਅਸੀਂ Facebook, YouTube, Instagram, WhatsApp ਵਰਗੇ ਸੋਸ਼ਲ ਮੀਡੀਆ ਪਲੇਟਫਾਰਮ ਦੀ ਸਹੀ ਵਰਤੋਂ ਬਾਰੇ ਗੱਲ ਕਰਿਆ ਕਰਾਂਗੇ ਅਤੇ ਤੁਹਾਨੂੰ ਜਾਣਕਾਰੀ ਦਿਆ ਕਰਾਂਗੇ। ਇੱਕ ਇੱਕ ਗੱਲ ਬਾਰੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨੀ ਅਸੀਂ ਆਪਣਾ ਫਰਜ਼ ਸਮਝਾਂਗੇ। ਇਹਨਾਂ ਤੋਂ ਵਾਹਵਾ ਚੰਗੀ ਕਮਾਈ ਲਈ ਅਸੀਂ ਕਿਵੇਂ ਕਰ ਸਕਦੇ ਹਾਂ, ਇਸ ਬਾਰੇ ਵਿਸ਼ੇਸ਼ ਜਾਣਕਾਰੀ ਲੈ ਕੇ ਤੁਹਾਡੇ ਨਾਲ ਹਾਜ਼ਰ ਹੋਇਆ ਕਰਾਂਗੇ। Facebook, YouTube, Instagram ਤੋਂ ਕਮਾਈ ਕਰਨ ਲਈ ਕਹਿੰਦੇ ਕਿਹੜੀਆਂ-ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ, ਇਹਦੀ ਵਰਤੋਂ ਕਰਨ ਬਾਰੇ ਕਿਹੜੀਆਂ-ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ, ਕੀ ਕੀ ਕ੍ਰਾਈਟੇਰੀਆ ਹੋ ਸਕਦਾ ਇਹਨਾਂ ਪਲੇਟਫਾਰਮ ਦਾ ਕਮਾਈ ਕਰਨ ਵਾਸਤੇ। ਸੋ ਇਸ ਤਰ੍ਹਾਂ ਦੀਆਂ ਅਸੀਂ ਵੀਡੀਓ ਤੁਹਾਡੇ ਸਾਹਮਣੇ ਲੈ ਕੇ ਹਾਜ਼ਰ ਹੋਇਆ ਕਰਾਂਗੇ। ਇਹ ਸਾਡੀ ਪਹਿਲੀ ਵੀਡੀਓ ਹੈ ਇਸ YouTube channel ਤੇ। ਸੋ ਦੋਸਤੋ, ਸਪੋਰਟ ਜ਼ਰੂਰ ਕਰਿਓ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਸਾਡੀ ਹਰ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ, ਤਾਂ ਕਿ ਅਸੀਂ ਤੁਹਾਡੀ ਫੀਡਬੈਕ ਦਿੰਦੇ ਹੋਏ ਅਸੀਂ ਵੀਡੀਓ ਨੂੰ ਹੋਰ ਵਧੀਆ ਬਣਾ ਸਕੀਏ ਅਤੇ ਜਾਣਕਾਰੀ ਤੁਹਾਡੇ ਤੱਕ ਪਹੁੰਚਾਉਂਦੇ ਰਹੀਏ। ਸੋ ਇਸ ਕਰਕੇ ਅਸੀਂ ਆਪਣੇ ਨਵੇਂ ਚੈਨਲ social media tips ਤੁਹਾਡੇ ਨਾਲ ਰੂਬਰੂ ਕਰਨ ਜਾ ਰਹੇ ਹਾਂ ਤੇ ਵੀਡੀਓ ਡੇਲੀ ਅਪਲੋਡ ਕਰਿਆ ਕਰਾਂਗੇ ਅਤੇ ਤੁਸੀਂ ਉਸ ਤੋਂ ਬਹੁਤ ਸਾਰੀ ਜਾਣਕਾਰੀ ਪ੍ਰਾਪਤ ਕਰੋਗੇ, ਤਾਂ ਕਿ ਵਿਹਲਾ ਟਾਈਮ ਜਾਂ ਟਾਈਮ ਬਰਬਾਦ ਕਰਨ ਦੀ ਬਜਾਏ ਅਸੀਂ ਹਰ ਰੋਜ਼ ਕਿੰਨਾ ਹੀ ਸਮਾਂ ਸੋਸ਼ਲ ਮੀਡੀਆ ਤੇ ਬਿਤਾਉਂਦੇ ਹਾਂ, ਸੋ ਥੋੜ੍ਹੀ ਜਿਹੀ ਵਰਤੋਂ ਉਹਦੀ ਸੁਚੱਜੇ ਢੰਗ ਨਾਲ ਜੇ ਕਰ ਲਈਏ ਤਾਂ ਅਸੀਂ ਉਹਦੇ ਤੋਂ ਚੰਗੀ ਕਮਾਈ ਕਰ ਸਕਦੇ ਹਾਂ, ਚੰਗੇ ਪੈਸੇ ਕਮਾ ਸਕਦੇ ਹਾਂ ਅਤੇ ਸਾਡਾ ਇੱਕ ਰੁਜ਼ਗਾਰ ਦਾ ਵਧੀਆ ਸਾਧਨ ਬਣ ਸਕਦਾ ਹੈ। ਸੋ ਦੋਸਤੋ, ਇਸ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਤਾਂ ਕਿ ਅਸੀਂ ਆਪਣੇ ਚੈਨਲ ਤੇ ਹੋਰ ਵਧੀਆ ਜਾਣਕਾਰੀ ਭਰਪੂਰ ਵੀਡੀਓ ਤੁਹਾਡੇ ਸਾਹਮਣੇ ਪੇਸ਼ ਕਰ ਸਕੀਏ, ਤਾਂ ਕਿ ਸਾਡਾ ਹੌਸਲਾ ਵਧੇ ਕਿ ਸਾਡੇ ਦੋਸਤ, ਸਾਡੇ ਸਬਸਕ੍ਰਾਈਬਰ ਇਸ ਤਰ੍ਹਾਂ ਦੀਆਂ ਵੀਡੀਓ ਪਸੰਦ ਕਰਦੇ ਨੇ, ਉਹਨਾਂ ਨੂੰ ਜਾਣਕਾਰੀ ਮਿਲਦੀ ਹੈ ਇਸ ਬਾਰੇ, ਤਾਂ ਕਿ ਉਹ ਵੀ ਕਮਾਈ ਕਰ ਸਕਣ, ਆਪਣਾ ਭਵਿੱਖ ਸਵਾਰ ਸਕਣ ਜੀ। ਅੱਜ ਕੱਲ੍ਹ ਪੜ੍ਹੇ ਲਿਖੇ ਨੌਜਵਾਨ ਬੇਰੁਜ਼ਗਾਰ ਵਿਹਲੇ ਫਿਰਦੇ ਨੇ, ਸਾਰਾ ਦਿਨ ਮੋਬਾਈਲ ਹੁੰਦਾ ਹੱਥ ਦੇ ਵਿੱਚ, ਟਾਈਮ ਬਰਬਾਦ ਹੁੰਦਾ। ਸੋ ਦੋਸਤੋ, ਇਹੋ ਜਿਹੇ ਟਾਈਮ ਨੂੰ ਬਰਬਾਦ ਨਾ ਕਰੋ। ਸਮਾਂ ਬਹੁਤ ਕੀਮਤੀ ਹੈ, ਸਮਾਂ ਬਹੁਤ ਕੀਮਤੀ ਹੈ। ਤੁਹਾਡੇ ਵਿੱਚ ਜਿਸ ਤਰ੍ਹਾਂ ਦੀ ਵੀ ਕਲਾ ਹੈ, ਜਿਸ ਤਰ੍ਹਾਂ ਦਾ ਵੀ ਹੁਨਰ ਹੈ, ਜੋ ਵੀ ਤੁਹਾਨੂੰ ਗਿਆਨ ਹੈ, ਉਸ ਬਾਰੇ ਫੇਸਬੁੱਕ, YouTube ਜਾਂ ਇੰਸਟਾਗ੍ਰਾਮ ਤੇ ਇੱਕ ਚੈਨਲ ਬਣਾ ਕੇ, ਪੇਜ ਬਣਾ ਕੇ ਤੁਸੀਂ ਚੰਗੀ ਕਮਾਈ ਕਰ ਸਕਦੇ ਹੋ। ਸੋ ਦੋਸਤੋ, ਇਹੀ ਰਿਕੁਐਸਟ ਹੈ ਕਿ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਓ ਤਾਂ ਕਿ ਹੋਰ ਦੋਸਤਾਂ ਤੱਕ ਵੀ ਇਹ ਵੀਡੀਓ ਪਹੁੰਚ ਸਕੇ। ਬਹੁਤ ਬਹੁਤ ਧੰਨਵਾਦ ਜੀ ਆਪ ਸਭ ਦਾ।